ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਸੁਰਤ ਕਰਕੇ, ਮਨ ਕਰਕੇ, ਖਿਆਲ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਆਪਾਂ ਇੱਕ ਸ਼ਬਦ ਰੋਜ਼ ਵਿਚਾਰਦੇ ਹਾਂ। ਅੱਜ ਆਪਾਂ ਕਬੀਰ ਜੀ ਦੀ ਬਾਣੀ ਵਿਚਾਰ ਰਹੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਚਾਰ ਸੌ ਉਣਾਸੀ ਉੱਤੇ ਸੁਭਾਇਮਾਨ ਹੈ। ਆਸਾ ਰਾਗ ਵਿੱਚ ਭਗਤ ਕਬੀਰ ਜੀ ਸਾਨੂੰ ਕਿਸ ਤਰ੍ਹਾਂ ਸਮਝਾ ਰਹੇ ਨੇ, ਜੀਵਨ ਜਾਚ ਦੱਸ ਰਹੇ ਨੇ, ਆਤਮਿਕ ਜੀਵਨ ਕਿਵੇਂ ਉੱਚਾ ਕਰਨਾ ਹੈ, ਕੈਸਾ ਜੀਵਨ ਜਿਉਣਾ ਹੈ, ਪਰਮਾਤਮਾ ਨਾਲ ਸਾਨੂੰ ਜੋੜ ਰਹੇ ਨੇ। ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਸ਼ਬਦ ਵਿੱਚ ਕਬੀਰ ਸਾਹਿਬ ਜੀ ਇਸ ਗੱਲ ਨੂੰ ਲੈਂਦੇ ਹਨ ਕਿ ਇਸ ਸੰਸਾਰ ਦੇ ਵਿੱਚ ਬਣੇ ਭਾਵੇਂ ਸਾਰੇ ਇੱਕ ਪਰਮਾਤਮਾ ਤੋਂ ਹੈ, ਪਰ ਸਾਰਿਆਂ ਦੇ ਕੋਲੇ ਸਹੂਲਤਾਂ ਇੱਕੋ ਜਿਹੀਆਂ ਨਹੀਂ ਹਨ। ਕਈਆਂ ਕੋਲੇ ਵਧੀਆ ਸਹੂਲਤਾਂ ਨੇ, ਕਈਆਂ ਕੋਲੇ ਸਹੂਲਤਾਂ ਘੱਟ ਨੇ। ਇਹਦੇ ਵਿੱਚ ਕੀ ਕਾਰਨ ਹੈ, ਕਿਉਂ ਨਹੀਂ ਇਸ ਤਰ੍ਹਾਂ ਹੋ ਰਿਹਾ? ਇੱਕੋ ਤੋਂ ਬਣੇ ਹੋਏ ਅੱਡੋ ਅੱਡੀ ਕਿਵੇਂ, ਅੱਡੋ ਅੱਡੀ ਸੋਚ ਕਿਵੇਂ? ਆਓ ਇਸ ਗੱਲ ਨੂੰ ਕਹਿ ਕੇ ਕਬੀਰ ਸਾਹਿਬ ਜੀ ਸਾਨੂੰ ਉਸ ਪਰਮਾਤਮਾ ਨਾਲ ਜੋੜਨਗੇ। ਆਪਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਈ ਬੰਦਿਆਂ ਨੂੰ ਤੂੰ ਰੇਸ਼ਮੀ ਕੱਪੜੇ ਦਿੰਦਾ ਪਾਉਣ ਵਾਸਤੇ ਦਿੱਤੇ ਹੋਏ ਹਨ ਤੇ ਕਈਆਂ ਨੂੰ ਪਲੰਗ ਬਹੁਤ ਸੋਹਣੇ ਮਿਲੇ ਹੋਏ ਹਨ ਸੌਣ ਵਾਸਤੇ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਖਾਨ, ਇੱਥੇ ਖਾਨ ਸ਼ਬਦ ਵਰਤਿਆ ਘਰ ਵਾਸਤੇ, ਪਰਾਰਾ ਸ਼ਬਦ ਵਰਤਿਆ ਪਰਾਲੀ ਵਾਸਤੇ। ਗਰੀ ਗੋਦਰੀ, ਜਿਹਨੂੰ ਆਪਾਂ ਆਪਣੀ ਪੁਰਾਣੀ ਬੋਲੀ ਵਿੱਚ ਜੁੱਲੀ ਕਹਿੰਦੇ ਆ, ਜੁੱਲੀ, ਗੋਦੜੀ। ਕਈਆਂ ਕੋਲ ਤੋਂ ਉਹਨਾਂ ਨੂੰ ਪੁਰਾਣੀ ਗਲੀ ਹੋਈ ਜੁੱਲੀ ਵੀ ਨਹੀਂ ਦਿੱਤੀ ਵਿਛਾਉਣ ਵਾਸਤੇ ਤੇ ਉਹ ਪਰਾਲੀ ਦੇ ਉੱਤੇ ਸੌਂਦੇ ਹਨ। ਉਹਨਾਂ ਦੇ ਘਰ ਵਿੱਚ ਵਿਛਾਉਣਾ ਵੀ ਪਰਾਲੀ ਦਾ ਹੁੰਦਾ ਹੈ। ਤੇ ਕਈਆਂ ਨੂੰ ਤੂੰ ਰੇਸ਼ਮੀ ਕੱਪੜੇ ਪਹਿਨਣ ਨੂੰ ਦਿੰਦਾ ਤੇ ਉਹਨਾਂ ਦੇ ਕੋਲੇ ਨਵਾਰੀ ਪਲੰਗ ਹੁੰਦੇ ਆ ਸੌਣ ਵਾਸਤੇ। ਯਾਨੀ ਕਈਆਂ ਨੂੰ ਤੂੰ ਅਨੰਤ ਸੁੱਖ ਦੇ ਦਿੰਦਾ, ਕਈਆਂ ਨੂੰ ਤੂੰ ਇਹਨਾਂ ਸੁੱਖਾਂ ਤੋਂ ਵਾਂਝੇ ਰੱਖ ਦਿੰਦਾ ਹੈ। ਇਹਦੇ ਉੱਤੇ ਫਿਰ ਗੁਰੂ ਜੀ ਕਹਿੰਦੇ ਕੋਈ ਤੈਨੂੰ ਰੋਸ ਕਰਨ ਦੀ ਲੋੜ ਨਹੀਂ ਬੰਦਿਆ। ਇਹ ਰੋਸ ਕਰਨ ਦੀ ਲੋੜ ਕਿਉਂ ਨਹੀਂ? ਇਸ ਗੱਲ ਨੂੰ ਇਸ ਸ਼ਬਦ ਵਿੱਚ ਸਮਝਾਇਆ ਗਿਆ ਹੈ ਵੀ ਇੱਕ ਕੋਲ ਇੰਨਾ ਸਾਧਨ ਹੈ, ਇੱਕ ਕੋਲ ਇੰਨਾ ਸਾਧਨ ਨਹੀਂ। ਇਹਦੇ ਵਿੱਚ ਸੋਚ ਕੀ ਹੈ, ਵਿਚਾਰ ਕੀ ਹੈ? ਹੁਣ ਆਪਾਂ ਰਹਾਉ ਪੜ੍ਹਾਂਗੇ ਇਸ ਸ਼ਬਦ ਦਾ ਤੇ ਸਾਨੂੰ ਗੱਲ ਸਮਝ ਵਿੱਚ ਪੈ ਜਾਏ। ਅਹਿਰਖ ਬਾਦ ਨ ਕੀਜੈ ਰੇ ਮਨ, ਪਰ ਐ ਮਨਾ ਤੇ ਤੂੰ ਇਹ ਈਰਖਾ ਝਗੜਾ ਕਿਉਂ ਕਰਦਾ? ਜਾਨੀ ਇਸ ਝਗੜੇ ਵਿੱਚ ਤੂੰ ਕਿਉਂ ਪੈਂਦਾ ਕਿ ਕਿਸੇ ਨੂੰ ਨਵਾਰੀ ਪਲੰਗ ਦੇ ਰੱਖੇ ਹੈ, ਕਿਸੇ ਨੂੰ ਤੂੰ ਪ੍ਰਭੂ ਪ੍ਰਭੂ ਜੀ ਜੁੱਲੀ ਵੀ ਨਹੀਂ ਦਿੰਦਾ ਹੈ। ਕਮਾਲ ਦੀ ਗੱਲ ਹੈ। ਹੁਣ ਇਹਨੂੰ ਸਮਝਾ ਦਿੱਤਾ ਕਬੀਰ ਸਾਹਿਬ ਜੀ ਨੇ ਇਸ ਹੀ, ਸੁਕਿਰਤ ਕਰ ਕਰ ਲੀਜੈ ਰੇ ਮਨ ਰਹਾਉ। ਉਸ ਮਾਲਕ ਨਾਲ ਗਿਲਾ ਕਿਉਂ ਕਰਦਾ ਬੰਦਿਆ? ਚੰਗੀ ਕਿਰਤ ਕਰ, ਨੇਕ ਕਮਾਈ ਕਰੀ ਜਾ ਤੇ ਤੂੰ ਵੀ ਇਹ ਸੁੱਖ ਹਾਸਲ ਕਰ ਲੈ। ਇਹ ਤੇਰੀ ਕਮਾਈ ਤੇ ਡਿਪੈਂਡ ਕਰਦਾ, ਤੇਰੀ ਸੋਚ ਤੇ ਡਿਪੈਂਡ ਕਰਦਾ, ਤੇਰੀ ਸੋਚ ਕਹੀ ਜੀ ਹੈ। ਹੁਣ ਕਬੀਰ ਸਾਹਿਬ ਜੀ ਫਿਰ ਸਾਨੂੰ ਜੋੜਦੇ ਕਿਹਦੇ ਨਾਲ ਹੈ? ਆਪਣੇ ਆਪ ਨਾਲ ਜੋੜ ਰਿਹਾ ਹੈ, ਅੰਤਸ਼ਕਰਨ ਨਾਲ, ਸਾਡੇ ਨਾਲ, ਸਾਡੇ ਅੰਦਰ ਬੈਠੇ ਉਸ ਪਰਮਾਤਮਾ ਨਾਲ ਜੋੜ ਰਿਹਾ ਹੈ ਕਿ ਤੂੰ ਉੱਥੋਂ ਸੇਧ ਲੈ ਤੇ ਨੇਕ ਕਮਾਈ ਕਰ, ਤੂੰ ਵੀ ਇਹ ਸੁੱਖ ਪਾ ਲਵੇਂਗਾ, ਤੇਰੇ ਜੀਵਨ ਵਿੱਚ ਵੀ ਇਹ ਸੁੱਖ ਆ ਜਾਣਗੇ। ਹੁਣ ਹੋਰ ਹੋਰ ਅੱਗੇ ਜਾ ਕੇ ਇਸ ਗੱਲ ਨੂੰ ਸਪਸ਼ਟ ਕਰਦੇ ਹੈ। ਕੁਮਾਰੈ ਏਕ ਜੋ ਮਾਟੀ ਗੁੰਦੀ ਬਹੁ ਬਾਨੀ ਲਾਈ। ਬਾਣੀ ਕਹਿੰਦੇ ਆ ਰੰਗਤ ਨੂੰ, ਬੰਨੀ। ਜਾਣੀ ਜਿਹੜਾ ਪ੍ਰਜਾਪਤ ਵੀਰ ਹੈ ਉਹ ਮਿੱਟੀ ਤਾਂ ਇੱਕੋ ਹੀ ਗੁੰਨਦਾ ਹੈ, ਪਰ ਉਸੇ ਮਿੱਟੀ ਦੇ ਵਿੱਚੋਂ ਕੋਈ ਘੜਾ ਬਣਾ ਦਿੰਦਾ ਹੈ, ਕੋਈ ਸੁਰਾਹੀ ਬਣਾ ਦਿੰਦਾ ਹੈ, ਕੋਈ ਬਣਾ ਦਿੰਦਾ, ਕਨਾਲੀ ਬਣਾ ਦਿੰਦਾ, ਉਹਦੇ 'ਚੋਂ ਅਨੇਕਾਂ ਭਾਂਡੇ ਸਾਜ ਦਿੰਦਾ ਉਹ। ਅਤੇ ਕਈ ਵੰਨਗੀਆਂ ਦੇ, ਯਾਨੀ ਵੰਨਗੀਆਂ ਦਾ ਮਤਲਬ ਹੈ ਕਈ ਭਾਂਤਾਂ ਦੇ ਭਾਂਡੇ ਉਹ ਸਾਜ ਦਿੰਦਾ ਹੈ ਇੱਕੋ ਉਸ ਤੋਂ, ਇੱਕੋ ਮਿੱਟੀ ਤੋਂ ਬਣਾਉਂਦਾ ਹੈ। ਇਸ ਤਰ੍ਹਾਂ ਹੀ ਇਹ ਬੰਦਾ ਅਨੇਕਾਂ ਭਾਂਤਾਂ ਦਾ ਉਸ ਮਾਲਕ ਦੇ ਹੁਕਮ ਵਿੱਚ ਬਣਿਆ ਹੋਇਆ ਹੈ ਅਤੇ ਅਨੇਕਾਂ ਤਰ੍ਹਾਂ ਦੀ ਇਹਦੀ ਸੋਚ ਹੈ। ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਵਿਆਦ ਲਗਾਈ। ਹੁਣ ਇੱਕ ਘੜਾ ਸੁਨਿਆ ਘੁਮਿਆਰ ਪ੍ਰਜਾਪਤ ਵੀਰ ਨੇ ਬਣਾ ਦਿੱਤਾ। ਹੁਣ ਇੱਕ ਘੜਾ ਤੇ ਚਲੇ ਜਾਂਦਾ ਕਿਸੇ ਦੇ ਘਰ, ਉਹਦੇ ਵਿੱਚ ਉਹ ਧਨ ਪਾ ਕੇ ਦੱਬ ਦਿੰਦਾ।
ਇੱਕ ਦੂਜਾ ਘੜਾ ਹੈ, ਉਹ ਵਿਚਾਰਾ ਚਲੇ ਜਾਂਦਾ ਸ਼ਰਾਬ ਕੱਢਣ ਵਾਲੇ ਕੋਲੇ, ਉਹਦੇ ਵਿੱਚ ਉਹ ਸ਼ਰਾਬ ਕੱਢੀ ਜਾਂਦਾ। ਘੜਾ ਤੇ ਇੱਕ ਮਾਟੀ ਵਿੱਚੋਂ ਬਣਿਆ, ਇੱਕ ਵੀਰ ਨੇ ਬਣਾਇਆ ਉਸਨੂੰ, ਪ੍ਰਜਾਪਤ ਵੀਰ ਨੇ ਇੱਕ ਨਹੀਂ ਬਣਾਇਆ, ਪਰ ਘੜੇ ਦੇ ਜਿਹੜੇ ਵਿਹਾਰ ਨੇ, ਜਿਹੜੀ ਵਰਤਾਓ ਹੈ, ਉਹ ਵੱਖਰਾ ਵੱਖਰਾ ਹੋ ਗਿਆ। ਇੱਕ ਤੇ ਜਾ ਕੇ ਕਿਸੇ ਅਮੀਰ ਦੇ ਘਰ ਚਲੇ ਗਿਆ, ਉਹਨੇ ਉਹਦੇ ਵਿੱਚ ਮੋਤੀ, ਹੀਰੇ, ਜਵਾਹਰਾਤ, ਧਨ ਦੌਲਤ ਪਾ ਕੇ ਦੱਬਤੀ, ਸੰਭਾਲ ਲਈ ਔਰ ਸਾਂਭ ਕੇ ਰੱਖ ਲਈ ਇਸ ਘੜੇ ਵਿੱਚ, ਤੇ ਹੁਣ ਮੋਤੀ ਪਏ ਹੈ। ਤੇ ਦੂਜਾ ਇੱਕ ਘੜਾ ਹੈ, ਉਹ ਸ਼ਰਾਬ ਕੱਢਣ ਵਾਲੇ ਬੰਦੇ ਕੋਲ ਚਲੇ ਗਿਆ ਤੇ ਉਹ ਉਹਦੇ ਵਿੱਚ ਹੁਣ ਨਿੱਤ ਸ਼ਰਾਬ ਕੱਢ ਕੇ ਪਾਉਂਦਾ, ਨਿੱਤ ਉਹ ਉਹਦੇ 'ਚ ਉਲਟਾ ਪੁਲਟਾ ਕੰਮ ਕਰਦਾ। ਸੋ ਹੈ ਤੇ ਇੱਕ ਮਿੱਟੀ ਤੋਂ ਬਣਿਆ ਹੋਇਆ। ਐਸੇ ਤਰ੍ਹਾਂ ਸੋਚ ਬੰਦਿਆ ਤੂੰ ਕਿ ਤੇਰੀ ਸੋਚ ਕਹੀ ਜੀ ਹੈ, ਤੇਰੇ ਵਿਚਾਰ ਕਹੇ ਜਿਹੇ ਨੇ। ਚੰਗੇ ਵਿਚਾਰ ਨੇ, ਤੂੰ ਚੰਗੇ ਪਾਸੇ ਚੰਗੀ ਨੇਕ ਕਮਾਈ ਕਰੇਗਾ ਤੇ ਸੁੱਖ ਹਾਸਲ ਕਰ ਲਏਗਾ। ਤੇ ਜੇ ਤੂੰ ਤੇਰੀ ਨੀਅਤ ਮਾੜੀ ਹੈ, ਜੇ ਤੇਰੇ ਅੰਦਰ ਸੋਚ ਮਾੜੀ ਹੈ, ਤੇ ਫਿਰ ਤੂੰ ਉਹੀ ਜਿਹੀ ਸੋਚ ਸੋਚੇਗਾ ਤੇ ਗਰੀਬ ਹੋ ਜਾਏਗਾ। ਇਹ ਅਮੀਰੀ ਗਰੀਬੀ, ਸੁੱਖ ਦੁੱਖ ਵੀ ਇਹ ਤੇਰੀ ਸੋਚ ਤੇ ਖੜ੍ਹੇ ਹੈ ਕਿ ਤੂੰ ਉਸ ਦੀ ਵਰਤੋਂ ਕਿਸ ਤਰ੍ਹਾਂ ਕਰਦਾ। ਜਿਹੜਾ ਮਾਲਕ ਦੇ ਹੁਕਮ ਵਿੱਚ ਤੂੰ ਤੁਰਦਾ ਹੈ, ਉਹ ਵਰਤੋਂ ਵਰਤਾਰਾ ਕਿਹਾ ਜਿਹਾ ਤੇਰਾ। ਜੇ ਮਾੜਾ ਵਰਤਾਰਾ ਹੈ ਤੇ ਉਸ ਭਾਂਡੇ ਵਾਂਗ ਜਿਹਦੇ ਵਿੱਚ ਸ਼ਰਾਬ ਪਈ ਹੈ, ਤੂੰ ਉਹਦੇ ਵਰਗਾ ਹੈ। ਤੇ ਜੇ ਤੇਰੇ ਮਨ ਦਾ ਵਰਤਾਰਾ ਚੰਗਾ ਹੈ ਤੇ ਤੂੰ ਉਸ ਭਾਂਡੇ ਵਰਗਾ ਜਿਹਦੇ ਵਿੱਚ ਮੋਤੀ ਪੈ ਗਏ। ਬਸ ਇਸ ਗੱਲ ਨੂੰ ਤੂੰ ਸਮਝਣ ਦੀ ਕੋਸ਼ਿਸ਼ ਕਰ। ਹੁਣ ਅੱਗੇ ਹੋਰ ਕਲੀਅਰ ਕਰਦੇ ਆ ਕਬੀਰ ਸਾਹਿਬ ਜੀ, ਬੜੀਆਂ ਗਹਿਰੀਆਂ ਨੇ ਗੱਲਾਂ ਇਹ, ਬਹੁਤ ਛੇਤੀ ਛੇਤੀ ਸਮਝ ਵਿੱਚ ਨਹੀਂ ਆਉਂਦੀਆਂ। ਬਾਰ-ਬਾਰ ਪੜ੍ਹ ਕੇ, ਬਾਰ-ਬਾਰ ਪੜ੍ਹ ਕੇ ਬੰਦਾ ਫੇਰ ਸਮਝ ਸਕਦਾ ਹੈ। ਪਰ ਹੁਣ ਇੱਕ ਸੋਚ ਹੋਰ ਹੈ, ਉਹ ਇਹ ਹੈ ਕਿ ਕਮਾਏ ਹੋਏ ਧਨ ਨੂੰ ਇਕੱਠਾ ਕਰਨਾ, ਇਹਨੂੰ ਵਰਤੋਂ ਵਿੱਚ ਨਾ ਲਿਆਉਣਾ, ਇਹ ਵੀ ਦੁਖਦਾਈ ਹੈ। ਕਬੀਰ ਸਾਹਿਬ ਜੀ ਕਹਿੰਦੇ ਇਹ ਵੀ ਦੁਖਦਾਈ ਹੈ, ਕਿਉਂਕਿ ਬੰਦਾ ਜਦੋਂ ਪੈਸਾ ਇਕੱਠਾ ਕਰਦਾ ਹੈ ਤੇ ਉਹ ਨੜਿਨਵੇਂ ਦੇ ਘਾਟੇ ਵਿੱਚ ਹੀ ਤੁਰਿਆ ਰਹਿੰਦਾ ਕਿ ਆਹ ਰੁਪਈਆ ਪੂਰਾ ਹੋਊਗਾ ਸੈਂਕੜੇ ਵਿੱਚ ਫਿਰ ਮੈਂ ਦਮ ਲਵਾਂਗਾ, ਅਗਲਾ ਰੁਪਈਆ ਫੇਰ ਨਹੀਂ ਪੂਰਾ ਹੁੰਦਾ, ਫੇਰ ਨੜਿਨਵੇਂ 'ਤੇ ਜਾ ਕੇ ਫੇਰ ਅਗਲਾ ਰੁਪਈਆ ਪੂਰਾ ਕਰਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ, ਸਾਰੀ ਉਮਰ ਖੱਪੀ ਜਾਂਦਾ ਬੰਦਾ। ਸੋ ਮੈਂ ਤਨ ਰਾਖਨ ਕੋ ਦੀਆ, ਮੁਗਧ ਕਹੈ ਤਨ ਮੇਰਾ। ਸੋਮ ਨੂੰ ਧਨ ਜੋੜ ਕੇ ਰੱਖਣ ਲਈ ਜੁੜਿਆ ਉਹਦੇ ਕੋਲੇ, ਪਰ ਉਹ ਸਮਝਦਾ ਮੇਰਾ ਕਬਜ਼ਾ ਇੱਥੇ।
ਵੀ ਮੈਨੂੰ ਮੇਰਾ ਇਹ। ਜਮ ਕਾ ਡੰਡ ਮੂਢ ਮਹਿ ਲਾਗੇ, ਖਿਨ ਮੈਂ ਕਰੇ ਨਵੇਰਾ। ਪਰ ਜਿਸ ਵੇਲੇ ਜਮ ਦਾ ਡੰਡ, ਮੌਤ ਦਾ ਸੱਦਾ ਆ ਜਾਂਦਾ, ਤਦੋਂ ਫਿਰ ਇੱਕ ਫੈ ਇੱਕ ਪਲਕ ਵਿੱਚ ਉਹ ਫੈਸਲਾ ਕਰ ਲੈਂਦੀ ਹੈ ਤੇ ਅਸਲ ਵਿੱਚ ਇਹ ਧਨ ਕਿਸੇ ਦਾ ਵੀ ਨਹੀਂ ਬਣਦਾ। ਹੁਣ ਜਿਹੜਾ ਬੰਦਾ ਧਨ ਜੋੜ ਜੋੜ ਕੇ ਵੀ ਦੁਖੀ ਹੋ ਰਿਹਾ, ਕਬੀਰ ਜੀ ਉਹਨੂੰ ਵੀ ਸਮਝਾ ਰਿਹਾ। ਕਬੀਰ ਜੀ ਉਸ ਨੂੰ ਵੀ ਸਮਝਾ ਰਹੇ ਆ ਜਿਹਦੇ ਕੋਲ ਦਰੀ ਗੋਦਰੀ ਨਹੀਂ ਹੈਗੀ ਤੇ ਪਰਾਲੀ ਤੇ ਸੌਣਾ ਪੈਂਦਾ। ਸਾਰੇ ਸਾਰ ਤੱਤ ਕੀ ਬਣਦਾ ਹੈ? ਆਪਣੇ ਆਪ ਦੇ ਵਿਚਾਰ ਬਦਲਨੇ, ਆਪਣੇ ਆਪ ਦੇ ਵਰਤਾਰੇ ਨੂੰ ਬਦਲਣਾ, ਆਪਣੇ ਆਪ ਦੀ ਸੋਚ ਨੂੰ ਬਦਲਣਾ, ਆਪਣੇ ਸੰਸਕਾਰਾਂ ਨੂੰ ਬਦਲਣਾ। ਹਰ ਜਨ ਉਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਜਿਹੜਾ ਬੰਦਾ ਪਰਮਾਤਮਾ ਦੇ ਹੁਕਮ ਵਿੱਚ ਜੁੜ ਜਾਂਦਾ ਹੈ, ਉਹ ਪਰਮਾਤਮਾ ਦੇ ਨੂੰ ਮੰਨ ਕੇ ਉਹਦਾ ਉਹਦੇ ਅੰਦਰ ਸੁੱਖ ਮਾਣਦਾ, ਇਸੇ ਗੱਲ ਵਿੱਚ ਸੁੱਖ ਮੰਨਦਾ ਉਹ, ਤੇ ਜਗਤ ਵਿੱਚ ਭਗਤ ਅਖਾਉਂਦਾ, ਸੋਭਾ ਪਾਉਂਦਾ। ਹੁਣ ਜੇ ਗਰੀਬੀ ਹੈ ਤਾਂ ਵੀ ਸ਼ੁਕਰਾਨਾ, ਤੇ ਜੇ ਬਹੁਤਾ ਧਨ ਹੈ ਤਾਂ ਵੀ ਸ਼ੁਕਰਾਨਾ। ਹਰ ਸਮੇਂ ਉਸ ਮਾਲਕ ਦੇ ਹੁਕਮ ਵਿੱਚ ਤੁਰਨਾ, ਉਹ ਫਿਰ ਉਸ ਪਰਮਾਤਮਾ ਦਾ ਭਗਤ ਬਣ ਜਾਂਦਾ ਹੈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਜੋ ਤਿਸ ਭਾਵੈ, ਉਹ ਮਾਲਕ ਦਾ ਜਿਹੜਾ ਹੁਕਮ ਹੈ, ਇੱਥੇ ਕਹਿਣ ਦਾ ਮਤਲਬ ਇਹ ਹੈ ਜਿਹੜਾ ਉਹਨੂੰ ਚੰਗਾ ਲੱਗਦਾ, ਯਾਨੀ ਜਿਹੜਾ ਉਸ ਮਾਲਕ ਦਾ ਕੋਸਮਿਕ ਲਾਅ, ਕੁਦਰਤੀ ਨਿਯਮ ਨੇ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਸਤ ਕਰ ਮਾਨੈ, ਉਹਨੂੰ ਸੱਤ ਕਰਕੇ ਮੰਨ ਲਵੇ, ਉਹਨੂੰ ਸੱਚ ਕਰਕੇ ਮੰਨ ਲਵੇ ਤੇ ਉਸ ਦੇ ਹੁਕਮ ਨੂੰ ਹਿਰਦੇ ਵਿੱਚ ਵਸਾਵੇ, ਉਹ ਭਗਤ ਹੈ, ਉਹ ਸੁਖੀ ਰਹਿੰਦਾ ਹੈ, ਉਹ ਉਸ ਮਾਲਕ ਦਾ ਸ਼ੁਕਰ ਕਰਦਾ ਹੈ, ਭਾਵੇਂ ਹੋਵੇ ਗਰੀਬੀ ਤੇ ਭਾਵੇਂ ਹੋਵੇ ਅਮੀਰੀ। ਨਹੀਂ ਤੇ ਫਿਰ ਅਮੀਰ ਬੰਦਾ ਵੀ ਕਬੀਰ ਸਾਹਿਬ ਜੀ ਕਹਿੰਦੇ ਇਹ ਸੋਚਦਾ ਰਹਿੰਦਾ ਕਿ ਇਹ ਧਨ ਦੇ ਉੱਤੇ ਕਬਜ਼ਾ ਮੇਰਾ ਹੈ, ਉਹ ਹੋਰ ਇਕੱਠਾ ਕਰਨ ਦੀ ਗੱਲ ਕਰਕੇ, ਹੋਰ ਇਕੱਠਾ ਕਰਨ ਦੀ ਕਰਕੇ ਆਪ ਵੀ ਦੁਖੀ ਹੁੰਦਾ ਹੈ ਤੇ ਲੋਕਾਂ ਨੂੰ ਵੀ ਦੁਖੀ ਕਰਦਾ ਹੈ। ਹੁਣ ਦੇਖੋ ਕੀ ਹੈ ਨਾ, ਹੁਣ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਜਿਹੜੇ ਕਾਰਪੋਰੇਟ ਕਹਿੰਦੇ ਆਪਾਂ, ਉਹਨਾਂ ਕੋਲ ਧਨ ਦਾ ਤੇ ਕੋਈ ਤੋੜਾ ਨਹੀਂ, ਪਰ ਉਹਨਾਂ ਦੀ ਨੀਅਤ ਨਹੀਂ ਭਰ ਰਹੀ। ਹਾਲਾਂਕਿ ਉਹ ਗਰੀਬ ਨਹੀਂ ਹੈਗੇ, ਪਰ ਉਹ ਆਮ ਆਦਮੀ ਨੂੰ ਉਹਨਾਂ ਦੇ ਵਿੱਚ ਦਿੱਕਤ ਆ ਰਹੀ ਹੈ, ਕਿਉਂ ਉਹਨਾਂ ਕੋਲੋਂ ਹੋਰ ਧਨ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ, ਤੇ ਉਹ ਆਮ ਆਦਮੀ ਹੈ ਜਿਹੜਾ ਉਹ ਦੁਖੀ ਹੋ ਰਿਹਾ ਉਹਦੇ ਵਿੱਚ। ਤੇ ਇੱਕ ਗਰੀਬ ਵਿਚਾਰਾ ਇਸ ਕਰਕੇ ਦੁਖੀ ਹੈ ਕਿ ਉਹਦੇ ਕੋਲ ਉਹਦੀਆਂ ਲੋੜਾਂ ਨਹੀਂ ਪੂਰੀਆਂ ਹੋ ਰਹੀਆਂ।
ਤੇ ਜੇ ਉਸ ਪਰਮਾਤਮਾ ਦੇ ਹੁਕਮ ਨੂੰ ਮੰਨ ਲਿਆ ਜਾਵੇ ਕਿ ਸਭ ਇਹ ਧਨ ਹੈ ਜਿਹੜਾ ਇਹ ਤੇਰੇ ਨਾਲ ਨਹੀਂ ਜਾਂਦਾ ਤੇ ਇਹਨੂੰ ਆਮ ਲੋਕਾਂ ਦੇ ਵਿੱਚ ਵਰਤੋਂ ਵਿੱਚ ਰਹਿਣ ਦੇ, ਤੇ ਆਮ ਵਰਤੋਂ ਵਿੱਚ ਰਹੇਗਾ ਤੇ ਸਾਰਿਆਂ ਨੂੰ ਫਿਰ ਇੱਕੋ ਜਿਹਾ ਉਹਦਾ ਸਾਧਨ ਮਿਲਦੇ ਰਹਿਣਗੇ। ਸੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਤੇ ਬਹੁਤ ਵਧੀਆ ਸਮਾਜ ਸਿਰਜਣ ਦੀ ਆ ਸਾਨੂੰ ਇੱਕ ਵਿਉਂਤ ਦੱਸੀ ਹੈ, ਤੇ ਕਬੀਰ ਸਾਹਿਬ ਜੀ ਇਸ ਨੂੰ ਦੱਸ ਰਹੇ, ਆਪਾਂ ਨੂੰ ਸਮਝਾ ਰਹੇ ਹੈ। ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ, ਝੂਠੀ ਨਾ ਨਿਭਣ ਵਾਲੀ। ਇਹ ਜਿਹੜਾ ਮੈਂ ਆਹ ਧਨ ਇਕੱਠਾ ਕਰ ਲਾਂ, ਮੈਂ ਆਹ ਸੁੱਖ ਕਰ ਲਾਂ, ਮੇਰੀ ਕੋਠੀ, ਮੇਰਾ ਘਰ, ਮੇਰੀ ਗੱਡੀ, ਮੈਂ, ਮੇਰਾ ਸਰੀਰ, ਇਹ ਸਾਰਾ ਦੇ ਸਾਰੇ ਦਾ ਚਲਾਏਮਾਨ ਹੈ, ਖਤਮ ਹੋਣ ਵਾਲਾ ਹੈ, ਛੱਡ ਕੇ ਜਾਣ ਵਾਲਾ ਹੈ। ਤੇ ਫਿਰ ਇਹ ਜਦੋਂ ਇਹ ਆ ਜਾਂਦਾ ਹੈ ਉਸ ਦਾ ਸੱਦਾ, ਤੇ ਫਿਰ ਇਹ ਸਾਰਾ ਕੁਝ ਛੱਡ ਕੇ ਜਾਣਾ ਪੈ ਜਾਂਦਾ ਹੈ। ਇੱਕ ਉਦਾਹਰਨ ਫਿਰ ਤੇ ਕਬੀਰ ਜੀ ਦਿੰਦੇ ਆ, ਬੜਾ ਪਿਆਰਾ ਉਦਾਹਰਨ ਹੈ, ਕਦੇ ਬੰਦਾ ਸੋਚੇ ਨਾ ਇਸ ਨੂੰ। ਮੈਂ ਪਹਿਲਾਂ ਇਸ ਉਦਾਹਰਨ ਬਾਰੇ ਤੁਹਾਨੂੰ ਸਮਝਾ ਦਿੰਦਾ ਕਿ ਕਈ ਲੋਕਾਂ ਨੇ ਨਾ ਪੰਛੀ ਰੱਖੇ ਹੁੰਦੇ ਆ ਘਰੇ, ਜਿਵੇਂ ਤੋਤਾ ਰੱਖਿਆ ਹੁੰਦਾ। ਅੱਛਾ, ਤੋਤੇ ਦਾ ਪਿੰਜਰਾ ਨਾ ਸ਼ਾਮ ਨੂੰ ਉਹਦਾ ਬੂਹਾ ਬੰਦ ਕਰਨਾ ਭੁੱਲ ਗਿਆ। ਹੁਣ ਤੋਤਾ ਤੇ ਵਿਚਾਰਾ ਨਿਹੱਥਾ ਨਾ, ਉਹਦੇ ਵਿੱਚ ਬੈਠਾ ਹੈ, ਤੇ ਰਾਤ ਨੂੰ ਬਿੱਲੀ ਆਈ, ਬੂਹਾ ਖੁੱਲ੍ਹਾ ਦੇਖ ਕੇ ਤਾਕਿਆ ਤੇ ਤੋਤੇ ਦਾ ਗਲ ਫੜ ਕੇ ਲੈ ਗਈ। ਹੁਣ ਜਿਹੜੇ ਉਹ ਤੋਤੇ ਕੋਲ ਰੱਖਿਆ ਹੋਇਆ ਭੋਜਨ, ਪਾਣੀ ਤੇ ਉਹਦੀ ਚੋਗ, ਉਹ ਦੋਨੇ ਹੀ ਪਈਆਂ ਨੇ। ਕਬੀਰ ਸਾਹਿਬ ਜੀ ਕਹਿੰਦੇ ਉਹ ਤੋਤਾ ਹੈ ਨਹੀਂ ਉੱਥੇ, ਤੋਤਾ ਉੱਡ ਗਿਆ। ਇਹ ਜਿਹੜਾ ਸੰਸਾਰ 'ਤੇ ਜਦੋਂ ਬੰਦਾ ਆਉਂਦਾ ਨਾ ਤੇ ਇਸ ਸੰਸਾਰਕ ਪਿੰਜਰੇ ਵਿੱਚੋਂ ਫਸ ਜਾਂਦਾ ਹੈ, ਤੇ ਫਿਰ ਇਸ ਪਿੰਜਰੇ ਵਿੱਚੋਂ ਜਦੋਂ ਉਸ ਬਿੱਲੀ ਰੂਪੀ ਮੌਤ ਦਾ ਦਾਅ ਲੱਗ ਜਾਂਦਾ ਨਾ, ਤੇ ਫਿਰ ਇੱਥੇ ਜਿਹੜਾ ਬਣਾਇਆ ਹੋਇਆ ਸਾਰਾ ਕੁਝ, ਇਹ ਜਿਹੜਾ ਚੋਗਾ ਇਕੱਠਾ ਕਰ ਕਰਨ 'ਤੇ ਜ਼ੋਰ ਲਾਇਆ ਹੋਇਆ, ਇਹ ਸਾਰੇ ਦਾ ਸਾਰਾ ਧਰਿਆ ਦਾ ਧਰਿਆ ਰਹਿ ਜਾਂਦਾ। ਵਾਹ ਕਬੀਰ ਜੀ ਵਾਹ! ਕੌਣ ਸਮਝਾਏਗਾ ਸਾਨੂੰ ਇਹ ਗੱਲਾਂ? ਕੋਈ ਨਹੀਂ ਸਮਝਾਏਗਾ, ਕਿਉਂਕਿ ਅਸੀਂ ਤੇ ਸਾਰੇ ਬੱਚਿਆਂ ਨੂੰ ਵੀ ਪੜ੍ਹਾ ਪੜ੍ਹਾ ਕੇ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ ਬਣਾ ਰਹੇ ਹਾਂ। ਉਹਨਾਂ ਦੇ ਅੰਦਰੋਂ ਦਇਆ, ਧਰਮ, ਸੰਤੋਖ, ਸਬਰ ਖਤਮ ਹੋ ਚੁੱਕਿਆ ਹੈ, ਤੇ ਉਹ ਆਪਣੇ ਉਹਨਾਂ ਮਾਂ ਪਿਓ ਜਿਨ੍ਹਾਂ ਨੇ ਉਹਨਾਂ ਨੂੰ ਪਾਲਿਆ, ਉਹਨਾਂ ਦੀ ਸੇਵਾ ਕਰਨ ਵਾਸਤੇ ਵੀ ਉਹ ਹਾਜ਼ਰ ਨਹੀਂ ਰਹਿਣੇ। ਦੇਖ ਲਿਓ ਤੁਸੀਂ, ਇਹ ਗੱਲਾਂ ਹੋਣੀਆਂ ਨੇ ਸਾਰੀਆਂ, ਅੱਗੇ ਆ ਜਾਣੀਆਂ ਨੇ, ਕੈਸੀ ਹਾਲਾਤ ਬਣ ਜਾਏਗੀ। ਤੇ ਅਸੀਂ ਇਹਨਾਂ ਚੀਜ਼ਾਂ ਨੂੰ ਸੋਚ ਹੀ ਨਹੀਂ ਰਹੇ ਕਦੇ ਕਿ ਦੇਖੋ ਕਿੱਡਾ ਪਿਆਰਾ ਉਦਾਹਰਨ ਪੜ੍ਹ ਕੇ ਸੁਣਾਉਣਾ ਮੈਂ ਤੁਹਾਨੂੰ ਇਹ ਪੰਕਤੀ। ਚਿਰਗਟ ਫਾਰ ਚਟਾਰਾ ਲੈ ਗਈ ਲੈ ਗਇਓ, ਤਰੀ ਤਾਗਰੀ ਛੂਟੀ। ਤਰੀ ਤਾਗਰੀ ਕਹਿੰਦੇ ਆ ਕੁੱਜੀ ਤੇ ਠੂਠੀ ਨੂੰ, ਚਿਰਗਟ ਕਹਿੰਦੇ ਆ ਪਿੰਜਰਾ, ਚਟਾਰਾ ਕਹਿੰਦੇ ਆ ਚਿੜੇ ਨੂੰ।
ਇਸ ਪਿੰਜਰੇ ਵਿੱਚ ਬੈਠੇ ਹੋਏ ਚਿੜੇ ਨੂੰ ਬਿੱਲੀ ਦਾਅ ਲੈ ਕੇ ਫੜ ਕੇ ਲੈ ਗਈ ਤੇ ਹੁਣ ਇਸ ਵਾਸਤੇ ਰੱਖਿਆ ਹੋਇਆ ਚੋਗ ਵਾਲੀ ਠੂਠੀ ਤੇ ਕੁੱਜੀ ਉਹੀ ਰਹਿ ਗਈਆਂ ਦੋਨੇ, ਉਹ ਇੱਥੇ ਹੀ ਰਹਿ ਗਈਆਂ, ਉਹ ਕਿਸੇ ਕੰਮ ਨਹੀਂ ਆਈਆਂ। ਬੰਦਾ ਸਾਰੀ ਉਮਰ ਇਸ ਧਨ ਦੌਲਤ ਨੂੰ ਜੋੜਦਾ, ਇਹ ਸਾਰੇ ਦੁਨੀਆ ਦੇ ਪਦਾਰਥ ਇਕੱਠੇ ਕਰਦਾ ਰਹਿੰਦਾ ਹੈ ਤੇ ਉਹ ਜਿਹੜਾ ਸੱਦਾ ਹੈ ਪਤਾ ਨਹੀਂ ਕਦੋਂ ਆ ਜਾਂਦਾ ਹੈ ਤੇ ਇਹ ਧਰੇ ਧਰਾਏ ਪਦਾਰਥ ਸਾਰੇ ਕਬੀਰ ਜੀ ਕਹਿੰਦੇ ਇੱਥੇ ਦੇ ਇੱਥੇ ਹੀ ਰਹਿ ਜਾਂਦੇ ਹੈ। ਐ ਬੰਦਿਆ, ਐਸ ਕਰਕੇ ਤੂੰ ਇਸ ਸੰਸਾਰ ਦੇ ਉਸ ਪਰਮਾਤਮਾ ਨੂੰ ਯਾਦ ਕਰ, ਉਹਦਾ ਸਿਮਰਨ ਕਰ, ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ ਉਸ ਨੂੰ ਬੁੱਝ, ਪਰਮਾਤਮਾ ਨੂੰ ਸਮਝ ਤੇ ਉਹਦੇ ਨਾਲ ਜੁੜ। ਸਮਝਣਾ ਕਿਸ ਨੂੰ ਹੈ? ਉਸ ਦੇ ਹੁਕਮ ਨੂੰ। ਗੁਰਬਾਣੀ ਸਾਰੀ ਇਸ ਆਧਾਰ ਤੇ ਲਿਖੀ ਗਈ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਹੁਕਮ ਨੂੰ ਸਮਝਣਾ ਹੈ, ਕਿਉਂਕਿ ਸਵਾਲ ਪੈਦਾ ਕਰ ਦਿੰਦੇ ਆ ਗੁਰੂ ਜੀ। ਬਾਣੀ ਪੜ੍ਹਦੇ ਆ, ਜਦੋਂ ਲਿਖਣੀ ਸ਼ੁਰੂ ਕਰਦੇ ਆ ਨਾ, ਸ਼ੁਰੂ ਵਿੱਚ ਹੀ ਸਵਾਲ ਪੈਦਾ ਕਰ ਦਿੰਦੇ ਆ ਸਾਡੇ ਅੰਦਰ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇਹ ਕੂੜ ਦੀ ਕੰਧ ਕਿਵੇਂ ਟੁੱਟੇਗੀ, ਸੱਚ ਦਾ ਘਰ ਅਸੀਂ ਕਿਵੇਂ ਬਣਾਂਗੇ? ਗੁਰੂ ਸਾਹਿਬ ਜੀ ਜਵਾਬ ਦੇ ਦਿੰਦੇ ਐ, ਉੱਤਰ ਦਿੰਦੇ ਐ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਨਾਲ ਜਿਹੜਾ ਲਿਖਿਆ, ਜਦੋਂ ਇਹ ਸੰਸਾਰ ਬਣਿਆ ਉਹਦੀ ਗੱਲ ਕਰ ਰਹੇ ਹੈ। ਜਿਸ ਨਿਯਮ, ਜਿਸ ਸੰਵਿਧਾਨ, ਜਿਸ ਹੁਕਮ ਵਿੱਚ ਇਹ ਸੰਸਾਰ ਬਣਿਆ, ਉਹਦੇ ਮੁਤਾਬਕ ਤੁਰਨਾ ਸ਼ੁਰੂ ਕਰ ਦੇ, ਸੱਚ ਦਾ ਘਰ ਹੋ ਜਾਏਗਾ, ਸੱਚ ਦਾ ਰੂਪ ਹੋ ਜਾਏਗਾ। ਜੇ ਕਿਸੇ ਨੇ ਬਹੁਤਾ ਇਸ ਨੂੰ ਪੜ੍ਹਨਾ ਤੇ ਫਿਰ ਉਹਦੇ ਅਗਲੀ ਪੌੜੀ ਧਿਆਨ ਨਾਲ ਪੜ੍ਹਿਆ ਕਰੋ ਕਿ ਉਹਦੇ ਵਿੱਚ ਦੱਸਿਆ ਗੁਰੂ ਜੀ ਨੇ ਉਹ ਕਿਹੜੇ ਹੁਕਮ ਦੀ ਗੱਲ ਮੈਂ ਕਰ ਰਿਹਾ। ਉਹ ਅਗਲੀ ਪੌੜੀ ਵਿੱਚ ਦੱਸਿਆ, ਦੂਜੀ ਪੌੜੀ ਵਿੱਚ ਹੈ ਹੁਕਮੇ ਹੋ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਇਹਦੇ ਵਿੱਚ ਆਪਾਂ ਸਾਰੀ ਪੰਕਤੀਆਂ ਜਦੋਂ ਪੜ੍ਹਦੇ ਹਾਂ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਕਹਿ ਰਹੇ ਨਾ ਗੁਰੂ ਜੀ ਉੱਥੇ, ਇੱਥੇ ਕਬੀਰ ਸਾਹਿਬ ਜੀ ਵੀ ਉਹੀ ਗੱਲ ਕਹਿ ਰਹੇ ਹੈ, ਉਸ ਮਾਲਕ ਦੇ ਹੁਕਮ ਨੂੰ ਸਮਝੋ, ਉਹਦੇ ਮੁਤਾਬਕ ਆਪਣਾ ਜੀਵਨ ਜਿਉਣਾ ਕਰੋ। ਆਓ ਆਪਾਂ ਇਸ ਸ਼ਬਦ ਦਾ ਵਿਚਾਰ ਕੀਤਾ। ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਨ, ਸਾਡੇ ਅੰਦਰ ਇਸ ਸ਼ਬਦ ਦਾ ਵਿਚਾਰ ਵਸ ਜਾਏ, ਅਸੀਂ ਆਪਣੇ ਜੀਵਨ ਨੂੰ ਸੁਧਾਰ ਸਕੀਏ। ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਦੁਨਿਆਵੀ ਝੰਜਟਾਂ ਨੇ ਉਹਨਾਂ ਤੋਂ ਬਚ ਕੇ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਈਏ। ਆਓ ਹੁਣ ਆਪਾਂ ਲੜੀਵਾਰ ਵਿਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜੋ ਆਪਣਾ ਨਿਤਨੇਮ ਹੈ, ਉਸ ਨਾਲ ਜੁੜਦੇ ਹਾਂ।